ਕਮਜ਼ੋਰ ਵਿੱਤੀ ਸਥਿਤੀ ਵਾਲੇ ਬੈਂਕਾਂ ਤੇ ਭਾਰਤੀ ਰਿਜ਼ਰਵ ਬੈਂਕ ਦੀ ਕਾਰਵਾਈ ਜਾਰੀ ਹੈ ਅਤੇ ਲਗਭਗ ਹਰ ਰੋਜ਼ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਭਾਰਤੀ ਰਿਜ਼ਰਵ ਬੈਂਕ ਕਿਸੇ ਨਾ ਕਿਸੇ ਬੈਂਕ ਤੇ ਕਾਰਵਾਈ ਕਰਦਾ ਹੈ। ਤਾਜ਼ਾ ਮਾਮਲਾ Kotak Mahindra Bank ਲਿਮਟਿਡ ਨਾਲ ਸੰਬੰਧਿਤ ਹੈ। ਰਿਜ਼ਰਵ ਬੈਂਕ ਨੇ ਬੁੱਧਵਾਰ ਨੂੰ Kotak Mahindra Bank ਨੂੰ ਕਿਹਾ ਹੈ ਕਿ ਉਹ ਤੁਰੰਤ ਪ੍ਰਭਾਵ ਨਾਲ ਆਪਣੇ ਆਨਲਾਈਨ ਅਤੇ ਮੋਬਾਈਲ ਬੈਂਕਿੰਗ ਚੈਨਲਾਂ ਰਾਹੀਂ ਨਵੇਂ ਗਾਹਕਾਂ ਨੂੰ ਜੋੜਨਾ ਬੰਦ ਕਰੇ। ਇਸ ਤੋਂ ਇਲਾਵਾ ਬੈਂਕ ਨੇ ਨਵੇਂ ਕ੍ਰੈਡਿਟ ਕਾਰਡ ਜਾਰੀ ਕਰਨ ਤੇ ਵੀ ਪਾਬੰਦੀ ਲਗਾ ਦਿੱਤੀ ਹੈ। ਆਈਟੀਟੀ ਵਸਤੂ ਪ੍ਰਬੰਧਨ, ਪੈਚ ਅਤੇ ਤਬਦੀਲੀ ਪ੍ਰਬੰਧਨ, ਉਪਭੋਗਤਾ ਪਹੁੰਚ ਪ੍ਰਬੰਧਨ, ਵਿਕਰੇਤਾ ਜੋਖਮ ਪ੍ਰਬੰਧਨ, ਡੇਟਾ ਸੁਰੱਖਿਆ ਅਤੇ ਡੇਟਾ ਲੀਕੇਜ ਰੋਕਥਾਮ ਰਣਨੀਤੀ, ਵਪਾਰ ਨਿਰੰਤਰਤਾ ਅਤੇ ਆਫਤ ਰਿਕਵਰੀ ਸਖਤ ਅਤੇ ਅਭਿਆਸ ਆਦਿ ਦੇ ਖੇਤਰਾਂ ਵਿੱਚ ਗੰਭੀਰ ਕਮੀਆਂ ਅਤੇ ਗੈਰ ਪਾਲਣ। RBI ਨੇ ਇੱਕ ਬਿਆਨ ਵਿੱਚ ਕਿਹਾ ਕਿ ਪਾਲਣਾ ਕੀਤੀ ਗਈ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਲਗਾਤਾਰ ਦੋ ਸਾਲਾਂ ਤੱਕ ਬੈਂਕ ਦੇ IT ਜੋਖਮ ਅਤੇ ਸੂਚਨਾ ਸੁਰੱਖਿਆ ਸ਼ਾਸਨ ਨੂੰ ਰੈਗੂਲੇਟਰੀ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਲੋੜਾਂ ਦੇ ਉਲਟ ਕਮੀ ਦੇ ਰੂਪ ਵਿੱਚ ਮੁਲਾਂਕਣ ਕੀਤਾ ਗਿਆ ਸੀ।